4500 ਦਾ ਬਣਿਆ ਸੀਗਾ USA ਦਾ।
ਜੀ। ਜੀ।
ਉਹ ਬਹੁਤ ਵਧੀਆ ਕੱਪ ਸੀਗਾ ਤੇ ਉਹਦੇ ਉੱਤੇ ਗੋਲਡਨ ਪਲੇਟਡ ਸੀਗਾ।
ਠੀਕ ਹੈ ਜੀ। ਇਸ ਵਕਤ ਕਿੱਥੇ ਆ ਕੱਪ ਜੀ?
ਉਹ ਅਮਰੀਕਾ ਲੈ ਗਈ ਸੀਗੀ ਜਿੱਤ ਕੇ ਜੀ, ਉਹਨਾਂ ਕੋਲੇ।
ਅੱਛਾ, ਉਹਨਾਂ ਕੋਲੇ ਪਿਆ।
ਜੀ।
Okay okay.
Best stopper England ਦਾ ਮੁੰਡਾ ਸੀਗਾ, ਹੁਣ ਜਿੱਤੇ ਨਾਂ ਹੀ ਭੁੱਲਣ ਲੱਗ ਪਿਆ ਜੀ।
ਜੀ।
ਤੇ ਇਹਦੇ ਵਿੱਚ ਸੱਬੇ ਹੋਣੀ, ਫਿੱਡੂ ਹੋਣੀ, ਮੰਗੀ ਹੋਣੀ, ਬਿੱਲੇ ਹੋਣੀ ਤੇ ਕਾਲਾ ਕਾਲਾ ਸੀਗਾ ਤੇ ਗਾਜੀਆਣਾ, ਹਾਂਜੀ।
ਜੀ। ਗਾਜੀਆਣਾ।
ਤੇ ਉਹਦੇ ਨਾਲ ਹੀ ਜਾਫੀ ਸੀਗਾ ਜੀ ਆ ਦੂਸਰਾ ਨਾਂ ਵਿਸਰਨ ਲੱਗ ਪਿਆ, ਜਾਣੀ ਬਹੁਤ ਵਧੀਆ ਟੀਮਾਂ ਸੀਗੀਆਂ।
ਜੀ।
ਦੋਨਾਂ ਟੀਮਾਂ ਦੇ ਵਿੱਚੋਂ ਇੱਕ ਨੂੰ ਪੁਆਇੰਟ ਮਿਲਣਾ ਹੀ ਮਿਲਣਾ, ਹੋਰ ਕਿਸੇ ਕੋਈ ਦੁਨੀਆ ਦੀ ਗੇਮ ਨਹੀਂ ਹੈਗੀ 30 ਸੈਕਿੰਡ ਦੇ ਵਿੱਚ ਪੁਆਇੰਟ ਇੱਕ ਦੂਜੇ ਨੂੰ ਮਿਲੇ।
ਮਿਲਣਾ ਹੀ ਮਿਲਣਾ। ਮਿਲਿਆ, ਹਾਂ ਹਾਂ ਬਿਲਕੁਲ।
ਜਿੰਨਾ ਕੁ ਮੇਰਾ ਐਕਸਪੀਰੀਅੰਸ ਆ, ਅੱਜ ਤੱਕ ਹਰਜੀਤ ਵਰਗਾ ਮੈਂ ਨਹੀਂ ਰੇਡਰ ਦੇਖਿਆ ਹੈਗਾ।
ਜੀ।
ਆਪਣਾ ਤੂਫਾਨ ਵੀ ਸਾਡੇ 'ਚ ਖੇਲਿਆ ਜਿਹੜਾ ਗੋਲਡ ਮੈਡਲ ਸੀਗਾ ਕੈਨੇਡਾ ਲਈ।
ਅੱਛਾ, ਜਿਹੜੇ ਪੁਰਾਣੇ ਪਲੇਅਰ ਇੱਥੇ ਵੀ ਰਹਿ ਗਏ ਆ, ਉਹ ਆਪਦੇ ਬੱਚਿਆਂ ਨੂੰ ਨਹੀਂ ਬਾਹਲਾ ਪਾਉਂਦੇ ਇਸ ਗੇਮ ਦੇ ਵਿੱਚ, ਇਹ ਕੀ ਕਾਰਨ ਆ?
ਇਹ ਗੇਮ ਜੀ ਪਾਰਟ ਟਾਈਮ ਆ।
ਉੱਥੇ ਪਲੇਅਰਾਂ ਦੀ ਕੋਈ ਸੇਫਟੀ ਵੀ ਹੈ ਨਹੀਂ। ਹੁਣ ਜਿਵੇਂ ਸੰਦੀਪ ਨਾਲ ਵੀ ਘਟਨਾ ਵਾਪਰੀ, ਬਹੁਤ ਮਾੜੀ ਘਟਨਾ ਸੀ ਉਹ।
ਦੇਖੋ, ਜੋ ਸੰਦੀਪ ਨਾਲ ਹੋਇਆ ਨਾ, ਸਾਨੂੰ ਉਹਨੇ ਪਿਛਲੇ 20-21 ਸਾਲਾਂ ਦੇ ਵਿੱਚ ਕਬੱਡੀ ਲਈ ਐਂਟਰਟੇਨਮੈਂਟ ਦਿੱਤਾ।
ਜੀ।
ਮੈਟਰੋ ਪੰਜਾਬੀ ਸਪੋਰਟਸ ਕਲੱਬ ਨਾਲ ਪਿਛਲੇ 18 ਤੋਂ ਜੁੜਿਆ ਸੀਗਾ, ਪਰ ਜਦੋਂ ਅਸੀਂ ਉਹਦੇ ਨਾਲ ਵਰਤਿਆ ਵਾ, ਕਿ ਅਸੀਂ ਜਾਣਦੇ ਤਾਂ ਪਹਿਲਾਂ ਦੇ ਹਾਂ, ਪਰ ਬੜਾ ਉਹਦੀ ਸੋਚ ਬਹੁਤ ਵਧੀਆ ਸੀਗੀ ਕਬੱਡੀ ਲਈ।
ਹੂੰ। ਹੂੰ। ਜੀ। ਜੀ।
ਪਰ ਜੋ ਕੁਛ ਉਹਦੇ ਨਾਲ ਹੋਇਆ, ਅਸੀਂ ਇਹੀ ਅਪੀਲ ਕਰਦੇ ਹਾਂ ਗੌਰਮੈਂਟ ਨੂੰ ਵੀ, ਕਬੱਡੀ ਪ੍ਰੇਮੀਆਂ ਨੂੰ ਵੀ, ਵੀ ਉਹਦੀ ਫੈਮਿਲੀ ਨੂੰ ਅਸੀਂ ਜਸਟਿਸ ਦਵਾਈਏ।
ਹੂੰ। ਹੂੰ।
ਜਿਹੜੇ ਬੰਦਿਆਂ ਨੇ ਇਹ ਮਾੜਾ ਕੰਮ ਕੀਤਾ ਹੈਗਾ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ।
ਜੀ।
ਦੇਵੀ ਦਿਆਲ ਵਜ ਦੇਵੀ ਦਿਆਲ, ਜਦੋਂ ਕਬੱਡੀ ਦੀ ਗੱਲ ਕਰਦੇ ਆ ਨਾ, ਹਾਂ, ਇੱਥੇ ਸਾਡੇ ਨਾਲ ਕਾਫੀ ਪ੍ਰੇਮ ਸੀਗਾ ਉਹਦੇ ਨਾਲ।
Best best. ਹਾਂਜੀ। ਹੂੰ। ਜੀ।
He was such a great player, ਕੋਈ ਸ਼ੱਕ ਨਹੀਂ।
ਹੂੰ। ਜੀ।
ਸਾਡੇ ਬੱਚਿਆਂ ਦੀ ਅਸੀਂ 17 ਤੋਂ ਸਟਾਰਟ ਕੀਤੀ। ਪਹਿਲਾਂ ਸਾਡੇ ਤੇ ਸਾਡੇ ਪ੍ਰਧਾਨ ਕਾਲੇ ਹੰਸ ਦੇ ਬੱਚੇ ਖੇਡਦੇ ਸੀਗੇ ਤੇ ਉਹ ਹੁਣ ਵੱਡੇ ਹੋ ਗਏ, ਰਿਟਾਇਰਮੈਂਟ ਉੱਧਰ ਯੂਨੀਵਰਸਿਟੀ, ਕੋਈ ਕਿੱਧਰ ਚਲੇ ਗਏ, ਕਿੱਧਰ ਚਲੇ ਜਾਂਦਾ।
ਅੱਛਾ ਜੀ। ਠੀਕ ਹੈ ਜੀ।
ਹੁਣ ਨਵੇਂ ਬੱਚੇ ਆ ਜੀ, ਜਿੱਦਾਂ ਪਿਛਲੀ ਵਾਰ ਅਸੀਂ ਉੱਥੇ ਉਹਨਾਂ ਨੂੰ ਹਾਰ ਗਏ ਸੀਗੇ ਟੋਰਾਂਟੋ ਦੇ ਵਿੱਚ, ਤੇ ਸਡਬਰੀ ਅਸੀਂ ਜਿੱਤ ਗਏ ਜੀ।
ਜੀ। ਜੀ। ਅੱਛਾ ਜੀ।
ਸੋ ਕਈ ਯੂਨੀਵਰਸਿਟੀ ਜਾਂਦੇ ਆ ਜੀ, ਕਈ ਅਪ੍ਰੈਂਟਿਸਸ਼ਿਪ ਕਰਦੇ ਆ।
ਅੱਛਾ ਜੀ।
ਜਿੱਦਾਂ ਸਾਡਾ ਕੈਪਟਨ ਆ ਜੀ, ਉਹ ਵੋਲਵੋ ਟਰੱਕਾਂ ਦੀ ਕੰਪਨੀ ਆ 410 ਤੇ ਸਟੀਲ ਤੇ, ਉੱਥੇ ਸੈਕੰਡ ਈਅਰ ਅਪ੍ਰੈਂਟਿਸਸ਼ਿਪ ਕਰ ਰਿਹਾ ਜੀ।
ਅੱਛਾ ਜੀ। ਹਾਂਜੀ।
ਆਪਣੇ ਦੇਸ਼ ਭਗਤ ਦਰਸ਼ਨ ਗਿੱਲ ਹੋਣੀ, ਇਹ ਦੋ ਤਿੰਨ ਟੂਰਨਾਮੈਂਟ ਹੀ ਹੁੰਦੇ ਸੀਗੇ ਜੀ।
ਜੀ। ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਧਾਲੀਵਾਲ Lok Umeed ਚੈਨਲ ਤੋਂ। ਤੇ ਜਿਵੇਂ ਕਿ ਪਤਾ ਹੀ ਆ, ਸਮਰ ਦਾ ਕੰਮ ਚੱਲਦਾ, ਸਮਰ ਚੱਲ ਰਹੀ ਆ ਤੇ ਸਮਰ ਦੇ ਵਿੱਚ ਮੇਲੇ ਟੂਰਨਾਮੈਂਟ ਹੁੰਦੇ ਨੇ। ਤੇ ਅੱਜ ਅਸੀਂ ਬਾਈ ਪੈਂਕੀ ਨੂੰ ਬਹੁਤ ਟਾਈਮ ਦੇ ਮਿਲਣ ਨੂੰ ਕਹਿ ਰਹੇ ਸੀ, ਪਰ ਅੱਜ ਪ੍ਰੈਕਟਿਸ ਤੇ ਮਿਲੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਬਹੁਤ ਧੰਨਵਾਦ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਕਿਵੇਂ ਕੰਮ ਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਪ੍ਰੈਕਟਿਸ ਕਰਾਈ ਜਾਂਦੇ ਹੋ ਟਾਈਮ ਕੱਢ ਕੇ ਵਿੱਚੋਂ, ਹੈ ਜੀ?
ਹਾਂ ਜੀ, ਹਾਂ ਜੀ, ਸਾਡੇ ਬੱਚਿਆਂ ਦੀ ਅਸੀਂ 17 ਤੋਂ ਸਟਾਰਟ ਕੀਤੀ। ਪਹਿਲਾਂ ਸਾਡੇ ਤੇ ਸਾਡੇ ਪ੍ਰਧਾਨ ਕਾਲੇ ਹੰਸ ਦੇ ਬੱਚੇ ਖੇਡਦੇ ਸੀਗੇ ਤੇ ਉਹ ਹੁਣ ਵੱਡੇ ਹੋ ਗਏ, ਰਿਟਾਇਰਮੈਂਟ ਉੱਧਰ ਯੂਨੀਵਰਸਿਟੀ, ਕੋਈ ਕਿੱਧਰ ਚਲੇ ਗਿਆ, ਕਿੱਧਰ ਚਲੇ ਜਾਂਦਾ।
ਅੱਛਾ ਜੀ। ਠੀਕ ਹੈ ਜੀ।
ਹੁਣ ਨਵੇਂ ਬੱਚੇ ਆ ਜੀ ਤੇ ਸਾਡੀ ਟੀਮ ਬਹੁਤ ਵਧੀਆ ਪਰਫਾਰਮੈਂਸ ਦਿੰਦੇ ਆ ਹਰ ਇੱਕ ਟੂਰਨਾਮੈਂਟ ਤੇ।
ਹੂੰ ਜੀ।
ਤੇ ਹੁਣ ਸੈਟਰਡੇ ਨੂੰ ਫੇਰ ਜੋ ਜੀਟੀ ਦਾ ਟੂਰਨਾਮੈਂਟ ਹੋ ਰਿਹਾ ਸੀਏ ਸੈਂਟਰ ਦੇ ਉੱਤੇ ਜ਼ੋਰ ਦਿਖਾਵਾਂਗੇ ਜੀ।
ਹਾਂਜੀ, ਠੀਕ ਹੈ ਜੀ। ਅੱਛਾ, ਇਹ ਤੁਸੀਂ ਹੁਣ ਸਡਬਰੀ ਵੀ ਜਾਏ, ਉੱਥੇ ਕਿਵੇਂ ਰਿਹਾ ਜੀ?
ਜੀ, ਬਹੁਤ ਵਧੀਆ ਰਿਹਾ ਜੀ।
ਅੱਛਾ,
ਜਿੱਦਾਂ OKC ਦੀ ਟੀਮ ਦੇ ਨਾਲ ਹੋਇਆ ਸੀਗਾ ਉੱਥੇ, ਜਿੱਦਾਂ ਪਿਛਲੀ ਵਾਰ ਅਸੀਂ ਉੱਥੇ ਉਹਨਾਂ ਨੂੰ ਹਾਰ ਗਏ ਸੀਗੇ ਟੋਰਾਂਟੋ ਦੇ ਵਿੱਚ, ਤੇ ਸਡਬਰੀ ਅਸੀਂ ਜਿੱਤ ਗਏ ਜੀ।
ਠੀਕ ਹੈ ਜੀ। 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 ਅੱਛਾ ਜੀ।
ਸੋ ਟੀਮਾਂ ਦੋਨੇ ਬੈਲੈਂਸ ਨੇ ਇੱਕ ਦੂਜੇ ਦੇ ਨਾਲ।
ਜੀ।
ਹਾਂਜੀ
ਇਹ ਸਾਰੇ ਬੱਚੇ ਇੱਥੋਂ ਦੇ ਬੋਰਨ ਹੀ ਨੇ ਫਿਰ?
ਜੀ, ਸਾਰੇ ਕੈਨੇਡੀਅਨ ਬੋਰਨ ਨੇ।
ਅੱਛਾ ਜੀ। ਤੇ ਕਿੰਨੇ ਦਿਨ ਪ੍ਰੈਕਟਿਸ ਕਰਦੇ ਫਿਰ ਇਹ?
ਅਸੀਂ 2 ਦਿਨ, ਟਿਊਜ਼ਡੇ ਤੇ ਥਰਸਡੇ, 6 to 8।
ਅੱਛਾ ਜੀ। Okay ਜੀ।
ਜੀ ਜੀ।
ਤੇ ਬਹੁਤ ਘਰ ਦੇ ਅਲਾਊਡ ਕਰਨ ਦੇ ਆ, ਕਿਹੜੀ ਕਿਹੜੀ ਕਲਾਸ ਚ ਆ ਇਹ? ਹਲੇ ਕਾਲਜ ਜਾਣ ਲੱਗੇ ਆ, ਯੂਨੀਵਰਸਿਟੀ ਜਾਂ ਨਹੀਂ ਹਲੇ?
ਕਈ ਯੂਨੀਵਰਸਿਟੀ ਜਾਂਦੇ ਆ ਜੀ, ਕਈ ਅਪ੍ਰੈਂਟਿਸਸ਼ਿਪ ਕਰਦੇ ਆ।
ਅੱਛਾ ਜੀ।
ਜਿੱਦਾਂ ਸਾਡਾ ਕੈਪਟਨ ਆ ਜੀ, ਉਹ ਵੋਲਵੋ ਟਰੱਕਾਂ ਦੀ ਕੰਪਨੀ ਆ 410 ਤੇ ਸਟੀਲ ਤੇ, ਉੱਥੇ ਸੈਕੰਡ ਈਅਰ ਅਪ੍ਰੈਂਟਿਸਸ਼ਿਪ ਕਰ ਰਿਹਾ ਜੀ, ਮਕੈਨਿਕ ਬਣ ਰਿਹਾ ਜੀ।
ਅੱਛਾ ਜੀ। ਹਾਂਜੀ। ਅੱਛਾ, ਚਲੋ ਵਧੀਆ ਜੀ। ਅੱਛਾ, ਤੁਸੀਂ ਬਹੁਤ ਟਾਈਮ ਤੋਂ ਜੁੜੇ ਹੋਏ ਆ, ਤੁਸੀਂ 73 'ਚ ਆਏ ਤੇ ਆਉਂਦੇ ਕਬੱਡੀ ਨਾਲ ਜੁੜ ਗਏ ਫਿਰ?
ਜੀ ਜੀ ਜੀ। ਪਹਿਲਾ ਕਬੱਡੀ ਜਿਹੜਾ ਕੈਨੇਡਾ ਦੀ ਧਰਤੀ ਤੇ ਵੈਨਕੂਵਰ ਹੋਇਆ 74 ਦੇ ਵਿੱਚ, ਜਦੋਂ ਅਸੀਂ B ਦੇ ਵਿੱਚ ਖੇਲੇ ਸੀਗੇ।
ਜੀ। ਅੱਛਾ ਜੀ।
ਇਹ ਪੈਂਦਾ ਬਨੋਨਾ ਪਾਰਕ ਐਨ 69 ਕੈਂਬੀ ਤੇ ਵੈਨਕੂਵਰ ਵਿੱਚ।
ਜੀ।
ਤੇ ਫਿਰ ਦੂਸਰਾ ਟੂਰਨਾਮੈਂਟ 75 ਦੇ ਵਿੱਚ ਟੋਰਾਂਟੋ ਦੇ ਵਿੱਚ ਹੁੰਦਾ, ਤੇ ਅਸੀਂ ਫਿਰ ਮੂਵ ਹੋ ਕੇ 78 ਦੇ ਵਿੱਚ ਆ ਗਏ ਸੀ, ਜਦੋਂ ਤੇ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਨਾਲ ਜੁੜੇ ਹੋਏ ਹਾਂ।
ਓਕੇ ਜੀ। ਉਦੋਂ ਦੇ ਪਹਿਲਾਂ ਤੋਂ ਜੁੜੇ ਹੋਏ ਆ।
ਹਾਂਜੀ, ਆਪਣੇ ਮੈਟਰੋ ਪੰਜਾਬੀ ਸਪੋਰਟਸ ਕਲੱਬ ਬੜਾ ਮਾਣ ਆ ਜੀ ਸਾਨੂੰ, ਇਹ ਸਾਰਿਆਂ ਨਾਲੋਂ ਨਾਰਥ ਅਮਰੀਕਾ ਦੇ ਵਿੱਚ ਸਾਰਿਆਂ ਨਾਲੋਂ ਪੁਰਾਣੀ ਕਲੱਬ ਹੈ ਕਬੱਡੀ ਦੀ।
ਹਾਂਜੀ, ਓਕੇ ਜੀ, ਠੀਕ ਹੈ ਜੀ। ਅੱਛਾ, ਪਹਿਲਾਂ ਫਿਰ ਫੈਡਰੇਸ਼ਨ ਕਦੋਂ ਬਣੀ?
ਇਹ 94 ਜੀ, ਜਿਹਦੇ ਭਜਨ ਸਿੰਘ ਥਿੰਦ ਬੜੇ ਤਕੜੇ ਫੁੱਟਬਾਲ ਦੇ ਪਲੇਅਰ ਸੀਗੇ, ਉਹ ਸਾਡੇ ਪਹਿਲੇ ਪ੍ਰਧਾਨ ਸੀਗੇ।
ਅੱਛਾ ਜੀ। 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 ਤੇ ਕਿੰਨੇ ਤੋਂ ਫਿਰ ਟੂਰਨਾਮੈਂਟ ਲਗਾਤਾਰ ਹੀ ਉਦੋਂ ਹੁੰਦੇ ਰਹੇ ਫਿਰ?
ਹਾਂ ਜੀ, ਆਪਣੇ ਦੇਸ਼ ਭਗਤ ਦਰਸ਼ਨ ਗਿੱਲ ਹੋਣੀ, ਇਹ 2-3 ਟੂਰਨਾਮੈਂਟ ਹੀ ਹੁੰਦੇ ਸੀਗੇ ਜੀ।
ਜੀ। ਅੱਛਾ ਜੀ।
ਪਹਿਲਾ ਟੂਰਨਾਮੈਂਟ ਹੁੰਦਾ ਸੀ ਬਰਾਡਵੇ ਤੇ ਜਰਾੜ ਤੇ, ਜੇ ਪੁੱਛੇ ਬਰਾਡਵੇ ਜਰਾੜ ਕਿੱਥੇ ਆ, ਲੱਗਦਾ ਕਿੱਥੇ ਆ ਯਾਰ।
ਹਾਂਜੀ, ਕਿੱਥੇ? ਹਾਂਜੀ
ਹਾਂਜੀ, ਫਿਰ ਲੋਕ ਹੌਲੀ ਹੌਲੀ, ਜਿੱਦਾਂ ਪਹਿਲਾਂ ਇਕੱਲਾ ਹੀ ਪੇਪ ਗੁਰਦੁਆਰਾ ਹੁੰਦਾ ਸੀ, ਪੇਪ ਐਨ ਜਰਾੜ ਤੇ ਜੀ, ਤੇ ਫਿਰ ਮਾਲਟਨ ਗੁਰਦੁਆਰਾ, ਡਿਕਸੀ ਗੁਰਦੁਆਰਾ, ਵੈਸਟਰਨ ਗੁਰਦੁਆਰਾ, ਸਕਾਰਬੋ ਗੁਰਦੁਆਰਾ, ਫਿਰ ਗੁਰਦੁਆਰਾ ਵੀ ਵੱਧ ਗਿਆ, ਆਪਣੇ ਕਮਿਊਨਿਟੀ ਵੀ ਬਹੁਤ ਵੱਧ ਗਈ, ਤੇ ਫਿਰ ਸਾਰੀ ਕਮਿਊਨਿਟੀ ਇੱਧਰ ਨੂੰ ਹੀ ਆ ਗਈ ਜੀ।
ਜੀ। ਪਾਪੂਲੇਸ਼ਨ ਵੱਧ ਗਈ। ਹਾਂਜੀ। ਹੂੰ। ਹਾਂ, ਉੱਥੋਂ ਸਾਰੀ ਮੂਵ ਹੋ ਕੇ ਇੱਧਰ ਨੂੰ ਆ ਗਈ।
ਤੇ ਹਾਂਜੀ, ਤੇ ਮਾਲਟਨ ਦੇ ਵਿੱਚ ਟੂਰਨਾਮੈਂਟ ਕਾਫੀ ਚਿਰ ਹੁੰਦੇ ਰਹੇ, ਜਿੱਦਾਂ ਕੈਂਟ ਸਿੱਖ ਵਾਲੇ, ਦੇਸ਼ ਭਗਤ ਵਾਲੇ।
ਅੱਛਾ ਜੀ।
ਪਹਿਲਾਂ ਦੋ ਕੁ ਕਲੱਬਾਂ ਹੀ ਕਰਾਉਂਦੇ, ਬਾਕੀ ਅਸੀਂ ਜਿਹੜੇ 4-5 ਕਲੱਬਾਂ ਹੁੰਦੀਆਂ ਸੀਗੀਆਂ, ਇਹ ਖੇਡਦੇ ਹੀ ਹੁੰਦੀਆਂ ਸੀ, ਟੂਰਨਾਮੈਂਟ ਨਹੀਂ ਸੀ ਕਰਾਉਂਦੀਆਂ।
ਜੀ। ਅੱਛਾ, ਟੂਰਨਾਮੈਂਟ ਨਹੀਂ ਕਰਾਉਂਦੇ।
ਹਾਂ, ਪਹਿਲਾਂ ਆਲਮੋਸਟ ਇਹ ਦੋ ਕੁ ਜਿਹੜੀਆਂ ਸੀਗੀਆਂ ਕਲੱਬਾਂ ਇਹੀ ਟੂਰਨਾਮੈਂਟ ਕਰਾਉਂਦੇ ਨੇ, ਕੋਈ ਟੀਮਾਂ ਨਹੀਂ ਸੀ ਹੁੰਦੀਆਂ, ਪਰ ਸਾਨੂੰ ਖੇਲਣ ਦਾ ਮੌਕਾ ਦਿੰਦੇ ਸੀਗੇ।
ਅੱਛਾ ਜੀ। ਅੱਛਾ, ਮੌਕਾ ਦੇ ਦਿੰਦੇ ਸੀ।
ਹਾਂ, ਕਿਉਂਕਿ ਜਿਹੜੇ ਸਾਰੇ ਬੰਦੇ ਫੈਕਟਰੀਆਂ ਵਾਲੇ ਸੀਗੇ, ਵੀਕਐਂਡ ਦਾ ਹੀ ਸ਼ੌਂਕ ਸੀਗਾ ਕਬੱਡੀ ਦਾ।
ਹੂੰ ਹੂੰ।
ਪਰ ਹੌਲੀ ਹੌਲੀ ਹੁਣ ਤਾਂ ਕਬੱਡੀ ਜਿੱਦਾਂ ਮੈਂ ਕਹਿੰਦਾ ਹੁੰਦਾ ਵੀ 91 ਦੇ ਵਿੱਚ ਜਿਹੜਾ ਕਬੱਡੀ ਕੈਨੇਡਾ ਕੱਪ ਹੋਇਆ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਨੌਜਵਾਨਾਂ ਨੇ, ਉਦੋਂ ਇਹ ਸੋਚ ਕੇ ਕਰਾਇਆ ਸੀਗਾ ਵੀ ਜਿੱਦਾਂ NHL ਦੇ ਵਿੱਚ, ਫੁੱਟਬਾਲ ਦੇ ਵਿੱਚ, ਬਾਸਕਟਬਾਲ ਦੇ ਵਿੱਚ ਪਲੇਅਰਾਂ ਨੂੰ ਰੋਜੀ ਰੋਟੀ ਮਿਲਦੀ ਆ, ਉਦੋਂ ਸੁਪਨਾ ਸੀਗਾ ਵੀ ਪਲੇਅਰਾਂ ਨੂੰ ਕੁਛ ਨਾ ਕੁਛ ਮਿਲਣਾ ਚਾਹੀਦਾ।
ਜੀ। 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 ਜੀ।
ਸੋ ਜਿਹੜਾ ਕਬੱਡੀ ਕੈਨੇਡਾ ਕੱਪ 91 ਦੇ ਵਿੱਚ ਹੋਇਆ, ਉਹ ਟੋਰਾਂਟੋ ਨਿਵਾਸੀਆਂ ਦਾ, ਕਬੱਡੀ ਪ੍ਰੇਮੀਆਂ ਦਾ, ਬਿਜ਼ਨਸਮੈਨਾਂ ਦਾ, ਮੀਡੀਆ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਪਹਿਲੀ ਵਾਰ ਕਬੱਡੀ ਦੇ ਵਿੱਚ 5 ਮੁਲਕ ਖੇਲਣੇ, ਪਹਿਲੀ ਵਾਰ ਕਬੱਡੀ ਦੇ ਵਿੱਚ ਟਿਕਟ ਲੱਗਣੀ ਤੇ ਪਹਿਲੀ ਵਾਰ $10,000 ਇਨਾਮ ਹੋਣਾ।
ਜੀ। ਟਿਕਟ ਲੱਗਣੀ ਅੱਛਾ ਜੀ।
ਸੋ ਇਹ ਟੋਰਾਂਟੋ ਨਿਵਾਸੀਆਂ ਦੇ ਹਿੱਸੇ ਆਇਆ ਸੋ ਟੋਰਾਂਟੋ ਦੀ ਕਬੱਡੀ ਨੂੰ ਬਹੁਤ ਦੇਣ ਆ ਜੀ।
ਹਿੱਸੇ ਆਇਆ। ਜੀ। ਬਿਲਕੁਲ ਜੀ। ਅੱਛਾ, ਪਹਿਲਾਂ ਫਿਰ ਕਿਹੜੀ ਟੀਮ ਜਿੱਤੀ, ਕਿਹੜਾ ਕੰਟਰੀ ਜਿੱਤਿਆ ਜੀ?
ਪਹਿਲਾਂ ਜੀ USA।
ਅੱਛਾ ਜੀ।
ਹਾਂਜੀ, 91, 92, 93 ਦੇ ਵਿੱਚ USA, 94 ਦੇ ਵਿੱਚ ਇੰਡੀਆ।
okay. ਜੀ।
ਫਿਰ ਹਰ ਇੱਕ ਸਾਲ ਹੀ ਹੁੰਦਾ ਜੀ ਕਬੱਡੀ ਕੈਨੇਡਾ ਕੱਪ, ਕਦੇ ਕੋਈ ਜਿੱਤ ਜਾਂਦਾ, ਕਦੇ ਕੋਈ ਜਿੱਤ ਜਾਂਦਾ।
ਜੀ। ਅੱਛਾ, ਉਹ ਪਤਾ ਲੱਗਿਆ ਵੀ ਪਹਿਲਾਂ ਜਿਹੜਾ ਕਬੱਡੀ ਕੱਪ ਬਣਾਇਆ ਸੀ ਦੇਣ ਨੂੰ ਟੀਮ ਨੂੰ, ਉਹ USA ਤੋਂ ਬਣਵਾਇਆ ਸੀ?
ਜੀ, ਉਹ ਵੀ ਜਿੱਦਾਂ 4500 ਦਾ ਬਣਿਆ ਸੀਗਾ USA ਦਾ।
ਜੀ। ਜੀ।
ਉਹ ਬਹੁਤ ਵਧੀਆ ਕੱਪ ਸੀਗਾ ਤੇ ਉਹਦੇ ਉੱਤੇ ਗੋਲਡਨ ਪਲੇਟਡ ਸੀਗਾ।
ਠੀਕ ਹੈ ਜੀ। ਇਸ ਵਕਤ ਕਿੱਥੇ ਆ ਕੱਪ ਜੀ?
ਉਹ ਅਮਰੀਕਾ ਲੈ ਗਈ ਸੀਗੀ, ਜਿੱਤ ਗਏ ਜੀ, ਉਹਨਾਂ ਕੋਲੇ ਜੀ।
ਅੱਛਾ, ਉਹਨਾਂ ਕੋਲੇ ਪਿਆ। ਓਕੇ ਓਕੇ, ਠੀਕ ਹੈ ਜੀ। ਉਦੋਂ ਬਾਅਦ ਫਿਰ ਕਿਹੜੇ ਕਿਹੜੇ ਪਲੇਅਰ ਸੀ ਉਹਦੇ ਵਿੱਚ ਜਿਹੜੇ ਬੈਸਟ ਜਾਫੀ ਤੇ ਬੈਸਟ ਰੇਡਰ ਬਣੇ?
ਉਹਦੇ ਵਿੱਚ ਜੀ ਜਿੱਦਾਂ ਬਿੱਲਾ ਭਿੰਡਰਾਂ ਵਾਲਾ ਤੇ ਮੇਰਾ ਖਿਆਲ ਆ ਬੈਸਟ ਸਟਾਪਰ ਇੰਗਲੈਂਡ ਦਾ ਮੁੰਡਾ ਸੀਗਾ, ਹੁਣ ਜਿੱਤੇ ਨਾਂ ਹੀ ਭੁੱਲਣ ਲੱਗ ਪਿਆ ਜੀ।
ਜੀ। ਜੀ।
ਤੇ ਇਹਦੇ ਵਿੱਚ ਸੱਬੇ ਹੋਣੀ, ਫਿੱਡੂ ਹੋਣੀ, ਮੰਗੀ ਹੋਣੀ, ਬਿੱਲੇ ਹੋਣੀ ਤੇ ਕਾਲਾ ਕਾਲਾ ਸੀਗਾ ਤੇ ਗਾਜੀਆਣਾ, ਹਾਂਜੀ।
ਜੀ। ਗਾਜੀਆਣਾ। ਜੀ।
ਤੇ ਉਹਦੇ ਨਾਲ ਹੀ ਜਾਫੀ ਸੀਗਾ ਜੀ ਆ ਦੂਸਰਾ ਨਾਂ ਵਿਸਰਨ ਲੱਗ ਪਿਆ। ਜਾਣੀ ਬਹੁਤ ਵਧੀਆ ਟੀਮਾਂ ਸੀਗੀਆਂ, ਜਿੱਦਾਂ BC ਦੀ ਟੀਮ ਸੀ, ਟੋਰਾਂਟੋ ਦੀ ਟੀਮ ਸੀਗੀ।
ਜੀ। ਹੂੰ ਹੂੰ
ਉਹ ਬਸ ਗੁੱਡ ਸ਼ੋਅ ਕਬੱਡੀ ਲਈ ਉਹ ਬਹੁਤ ਵਧੀਆ ਸੀਗਾ। ਜੇ ਅੱਜ ਪਲੇਅਰਾਂ ਨੂੰ ਪੈਸੇ ਬਣਦੇ ਆ, ਫਿੱਡੂ ਦੀ ਬਹੁਤ ਦੇਣ।
ਜੀ। ਜੀ।
ਜਿੱਦਾਂ ਆਪਾਂ ਬਾਕਸਿੰਗ ਦੇ ਵਿੱਚ ਮੁਹੰਮਦ ਅਲੀ ਦੀ ਗੱਲ ਕਰਦੇ ਆ, ਜੇ ਪੈਸਾ ਬਾਕਸਿੰਗ ਦੇ ਵਿੱਚ ਆਂਦਾ ਮੁਹੰਮਦ ਅਲੀ ਨੇ ਲਿਆਂਦਾ, ਜੇ ਕਬੱਡੀ ਦੇ ਵਿੱਚ ਪੈਸਾ ਆਇਆ ਫਿੱਡੂ ਦੀ ਬਹੁਤ ਦੇਣ ਆ।
ਹਾਂਜੀ। ਹਾਂਜੀ। ਬਹੁਤ ਦੇਣਾ ਉਹਨਾਂ ਦੀ, ਹਾਂਜੀ, ਠੀਕ।
ਹਾਂ, ਤੇ ਪੈਸਾ ਬਣਨਾ ਵੀ ਚਾਹੀਦਾ ਜੀ, ਕਿਉਂਕਿ ਜੇ ਸਾਨੂੰ ਐਂਟਰਟੇਨਮੈਂਟ ਦਿੰਦੇ ਆ ਤੇ ਐਂਟਰਟੇਨਮੈਂਟ ਦੇਣ ਲਈ ਤੇ ਵੀਕਐਂਡ ਲਈ, ਕਿਉਂਕਿ ਇਹ ਆਪਣੀ ਸਮਰ ਦੀ ਐਂਟਰਟੇਨਮੈਂਟ ਆ।
ਬਿਲਕੁਲ ਬਣਨਾ ਚਾਹੀਦਾ ਜੀ। ਜੀ। ਹਾਂਜੀ ਬਿਲਕੁਲ।
ਕਿਉਂ ਵਿੰਟਰ ਤੋਂ ਬਾਅਦ ਸਮਰ ਆਉਂਦੀ ਆ, ਸਮਰ ਤੋਂ ਬਾਅਦ ਇੱਕ ਪੰਜਾਬੀਆਂ ਦੀ ਬਹੁਤ ਨੇੜੇ ਦੀ ਗੇਮ ਆ ਜਿਹੜੀ ਅਸੀਂ ਲਾਈਕ ਕਰਦੇ ਆ ਤੇ ਅਸੀਂ ਉਹਨੂੰ ਚੀਜ਼ ਨੂੰ ਦੇਖਣਾ ਮੰਗਦਾ ਤੇ ਸਾਨੂੰ ਇਹ ਐਂਟਰਟੇਨਮੈਂਟ ਕਰਦੇ ਤੇ ਐਂਟਰਟੇਨਮੈਂਟ ਕਰਦੇ ਉਹਨਾਂ ਤੇ ਪੈਸਾ ਵੀ ਖਰਚਣਾ
ਹਾਂਜੀ। ਨੇੜੇ ਦੀ ਗੇਮ। ਪੈਸਾ ਵੀ ਖਰਚਣਾ ਚਾਹੀਦਾ, ਹਾਂਜੀ ਬਿਲਕੁਲ। ਨਾਲੇ ਇਹਦੇ ਵਿੱਚ ਆਏ ਆ ਜੀ, ਕਿੰਨੀਆਂ ਸਪ੍ਰਿੰਟਾਂ ਵੀ ਲੱਗਦੀਆਂ ਨੇ, ਜ਼ੋਰ ਵੀ ਹੁੰਦਾ, ਸਾਰਾ ਕੁਝ ਹੀ ਹੁੰਦਾ ਕਬੱਡੀ ਦੇ ਵਿੱਚ, ਸਾਰੀਆਂ ਗੇਮਾਂ ਦੇ ਇਨਵੋਲਵਮੈਂਟ ਹੁੰਦੀ ਹੈ।
ਚਾਹੀਦਾ। ਹਾਂ, ਜਿੱਦਾਂ ਅਸੀਂ ਸਡਬਰੀ ਗਏ ਸੀਗੇ, ਉੱਥੇ ਆਪਣੇ ਰਗਬੀ ਵੀ ਆ ਇਹਦੇ ਵਿੱਚ, ਇਹਦੇ ਵਿੱਚ ਰੈਸਲਿੰਗ ਵੀ ਆ, ਇਹਦੇ ਵਿੱਚ 100 ਮੀਟਰ ਵੀ ਆ।
ਹਾਂਜੀ। ਜੀ। 100 ਮੀਟਰ।
ਇਹੀ ਇੱਕ ਗੇਮ ਆ ਦੁਨੀਆ ਦੇ ਵਿੱਚ ਇੰਨੀ ਐਕਸਾਈਟਡ ਆ, ਹਰ ਇੱਕ 30 ਸੈਕਿੰਡ ਦੇ ਵਿੱਚ ਦੋਨਾਂ ਟੀਮਾਂ ਦੇ ਵਿੱਚੋਂ ਇੱਕ ਨੂੰ ਪੁਆਇੰਟ ਮਿਲਣਾ ਹੀ ਮਿਲਣਾ।
ਮਿਲਣਾ ਹੀ ਮਿਲਣਾ।
ਹੋਰ ਕਿਸੇ ਕੋਈ ਦੁਨੀਆ ਦੀ ਗੇਮ ਨਹੀਂ ਹੈਗੀ 30 ਸੈਕਿੰਡ ਦੇ ਵਿੱਚ ਪੁਆਇੰਟ ਇੱਕ ਦੂਜੇ ਨੂੰ ਮਿਲੇ।
ਮਿਲੇ, ਹਾਂ ਹਾਂ ਬਿਲਕੁਲ।
ਹਾਂਜੀ,
ਤੇ ਹਰਜੀਤ ਕਦੋਂ ਆਉਂਦਾ ਫਿਰ ਇੱਥੇ ਪਹਿਲੀ ਵਾਰੀ?
ਇਹ 94 ਚ ਜੀ।
ਅੱਛਾ ਜੀ, 94।
ਹਾਂਜੀ।
ਕਿਵੇਂ ਰਹਿੰਦੀ ਹੈ ਗੇਮ ਉਦੋਂ ਦੀ?
ਉਹ ਦੇਖੋ ਜੀ, ਅੱਜ ਤੱਕ ਜਿੰਨਾ ਤੱਕ ਮੇਰਾ ਐਕਸਪੀਰੀਅੰਸ ਆ, ਅੱਜ ਤੱਕ ਹਰਜੀਤ ਵਰਗਾ ਮੈਂ ਨਹੀਂ ਰੇਡਰ ਦੇਖਿਆ ਹੈਗਾ।
ਜੀ।
ਇੱਕੋ ਇੱਕ ਰੇਡਰ ਸੀਗਾ ਜਿਹੜਾ ਨਨ ਫੀਅਰ ਸੀਗਾ।
ਹਾਂ।
ਰੈਡਰ ਤਾਂ ਹੋਣਗੇ ਗਾਹਾਂ ਵਧੀਆ ਤੋਂ ਵਧੀਆ, ਪਰ ਉਹ ਜਦੋਂ ਸਟਾਪਰਾਂ ਕੋਲੇ ਜਾਂਦਾ ਸੀਗਾ, ਉਹਦੇ ਵਿੱਚ ਮਨ ਦੇ ਵਿੱਚ ਫੀਅਰ ਨਹੀਂ ਸੀ, ਨਾ ਹੀ ਉਹਦੀ ਬਾਡੀ ਦੇ ਵਿੱਚ ਕੋਈ ਫੀਅਰ ਦਿੰਦਾ ਸੀ।
ਜੀ। ਦਿੰਦਾ ਸੀ ਜੀ।
He was a greatest player.
ਹੂੰ।
ਬੜਾ ਮੇਰਾ ਮਤਲਬ ਚਲੋ ਕਈ ਵਾਰ ਉੱਪਰ ਵਾਲੇ ਨੂੰ ਨਹੀਂ ਮਨਜ਼ੂਰ ਹੁੰਦਾ ਹੈਗਾ, ਪਰ he was the one of the best.
ਹੋ ਜਾਂਦਾ, ਹਾਂਜੀ ਹਾਂ। ਪਰ ਕਬੱਡੀ ਪਾਉਂਦਾ ਸੋਹਣਾ ਵੀ ਬਹੁਤ ਲੱਗਦਾ ਸੀ।
ਜੀ, ਜਦੋਂ ਦੀ ਗੇਮ, ਹਾਂ, ਜਦੋਂ ਦੀ ਗੇਮ ਦੀ ਗੱਲ ਕਰਦੇ ਆ, ਹੀ ਵਾਸ ਐਕਸਟਰਾ ਟੈਲੈਂਟ।
ਹੱਸਦਾ ਹੱਸਦਾ ਹੀ ਪਾਉਂਦਾ ਸੀ। ਹਾਂਜੀ। ਬਿਲਕੁਲ। ਤੇ ਹੁਣ ਤੱਕ ਉਦੋਂ ਉਸ ਤੋਂ ਬਾਅਦ ਫਿਰ ਕਿਹੜੇ ਕਿਹੜੇ ਪਲੇਅਰ ਆਏ ਤੁਹਾਡੀਆਂ ਟੀਮਾਂ ਦੇ ਵਿੱਚ, ਮੈਟਰੋ ਦੇ ਵਿੱਚ?
ਮੈਟਰੋ ਦੇ ਵਿੱਚ ਜਿੱਦਾਂ ਅਸੀਂ ਚਾਰ ਪੰਜ ਲਾਈਨਾਂ, ਕੁਲਜੀਤਾ, ਆਪਣਾ ਸੁੱਖੀ ਤੇ ਕਾਕਾ ਕਾਰੀ ਸਾਰੀ ਵਾਲਾ ਜੀ, ਆਪਣੇ ਤੋਂ ਅੰਗਰੇਜ਼ ਤੇ ਭਿੰਦਰ ਹੋਣੀ ਜੀ, ਤੇ ਫਿਰ ਲਾਡੀ ਤੇ ਆਪਣਾ ਤੂਫਾਨ ਵੀ ਸਾਡੇ 'ਚ ਖੇਲਿਆ ਜਿਹੜਾ ਗੋਲਡ ਮੈਡਲ ਸੀਗਾ ਕੈਨੇਡਾ ਲਈ।
ਜੀ। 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 ਹੂੰ ਹੂੰ।
ਸੋ ਇਹਦਾ ਨਵੀਆਂ ਨਵੀਆਂ ਲਾਈਨਾਂ ਆਉਂਦੀਆਂ, ਜਿੱਦਾਂ ਮੰਗੀ ਵੀ ਖੇਲਿਆ, ਜੱਗਾ ਵੀ ਖੇਲਿਆ।
ਜੀ।
ਸੋ ਹੌਲੀ ਹੌਲੀ ਜਿਹੜੀ ਰੈਪੀਟੀਸ਼ਨ ਹੁੰਦੀ ਆ, ਉਹ ਮੂਵ ਹੋਈ ਜਾਂਦੀ ਆ ਜੀ।
ਹੋ ਹੀ ਜਾਂਦੀ ਹੈ।
4-5 ਸਾਲਾਂ ਬਾਅਦ ਨਵੇਂ ਪਲੇਅਰ ਆਉਂਦੇ ਜਾਂਦੇ ਆ, ਗਾਹਾਂ ਜਾਂਦੇ ਆ।
ਹੂੰ। ਅੱਛਾ, ਜਿਹੜੇ ਪੁਰਾਣੇ ਪਲੇਅਰ ਇੱਥੇ ਵੀ ਰਹਿ ਗਏ ਆ, ਉਹ ਆਪਦੇ ਬੱਚਿਆਂ ਨੂੰ ਨਹੀਂ ਬਾਹਲਾ ਪਾਉਂਦੇ ਇਸ ਗੇਮ ਦੇ ਵਿੱਚ, ਇਹ ਕੀ ਕਾਰਨ ਆ?
ਇਹ ਗੇਮ ਜੀ ਪਾਰਟ ਟਾਈਮ ਆ,
ਜੀ। ਹੂੰ
ਕਿਉਂਕਿ ਕੋਈ ਗੇਮ ਵੀ ਦੇਖ ਲਓ, ਜਿੱਦਾਂ ਹੁਣ ਵੇਨ ਗ੍ਰੈਜ਼ਕੀ ਆ, top of the ice player ਸੀਗਾ, Jordan top of the basketball player ਸੀਗਾ, ਠੀਕ ਹੈ ਨਾ।
ਹੂੰ। ਬਿਲਕੁਲ। ਜੀ।
ਕਈ ਵਾਰ ਜਿਹੜਾ ਟੈਲੈਂਟ ਹੁੰਦਾ, ਇਹ ਸਮੇਂ ਦੇ ਸਮੇਂ ਦੇ ਨਾਲ ਕਿਸੇ ਬਾਡੀ ਦੇ ਵਿੱਚ ਹੀ ਹੁੰਦਾ। ਜੇ ਟੈਲੈਂਟ ਨਾ ਹੋਵੇ ਫੇਰ ਤਾਂ ਜਿਨ੍ਹਾਂ ਕੋਲ ਜ਼ਿਆਦਾ ਪੈਸਾ, ਫਿਰ ਉਹਨਾਂ ਤੋਂ ਉਹਨਾਂ ਦੇ ਬੱਚੇ ਖੇਲਣਗੇ।
ਜੀ। ਫਿਰ ਤਾਂ ਉਹਨਾਂ ਦੀ ਖੇਡਣਗੇ ਜੀ।
ਹਾਂ, ਲੱਖਾਂ ਡਾਲਰ ਖਰਚਣਗੇ ਆਪਣੇ ਬੱਚੇ ਤੇ ਉਹਨਾਂ ਦਾ ਪਲੇਅਰ ਖੇਲਣਗੇ।
ਹੂੰ। ਜੀ।
ਜਿਹੜਾ ਟੈਲੈਂਟ ਹੈ ਬਹੁਤ ਜ਼ਰੂਰੀ ਆ, ਟੈਲੈਂਟ ਦੇ ਨਾਲ ਗੇਮ ਖੇਲੀ ਤਾਂ ਇੱਥੇ ਜਿਹੜਾ ਹੈਗਾ ਪਾਰਟ ਟਾਈਮ ਟੈਲੈਂਟ ਆ ਜੀ, ਪੰਜਾਬ ਦੇ ਵਿੱਚ ਇਹ ਫੁੱਲ ਟਾਈਮ ਟੈਲੈਂਟ।
ਜੀ। ਹੂੰ। ਜੀ, ਉੱਥੇ ਫਰਕ ਜੀ।
ਹਾਂਜੀ।
ਅੱਛਾ, ਇੱਥੇ ਹੁਣ ਇਨਵੋਲਵਮੈਂਟ ਆਪਣੇ ਜਿੰਨਾ ਟੂਰਨਾਮੈਂਟਾਂ ਦੇ ਪਹਿਲਾਂ ਇਕੱਠ ਹੁੰਦਾ ਸੀ, ਉਨਾ ਇਕੱਠ ਨਹੀਂ ਹੁੰਦਾ, ਇਹ ਕੀ ਕਾਰਨ?
ਨਹੀਂ, ਹੁਣ ਤਾਂ ਇਹ ਤੁਸੀਂ ਦੇਖਿਆ ਹੋਣਾ ਜਿਹੜੇ ਪਿਛਲੇ ਤਿੰਨ ਟੂਰਨਾਮੈਂਟ ਹੋਏ ਸੀਗੇ, $20 ਟਿਕਟ ਵੀ ਰੱਖੀ ਗਈ ਸੀ, ਆਲਮੋਸਟ 5-6 ਹਜ਼ਾਰ ਹੁੰਦਾ ਜੀ।
ਜੀ। ਹੂੰ।
ਇੰਨਾ ਕੁ ਫੈਨ ਆ ਜੀ, ਕਿਉਂਕਿ ਅੱਜ ਕੱਲ੍ਹ ਜਿਹੜੀ ਲਾਈਵ ਟੀਵੀ ਆ, ਉਹ ਵੀ ਸੋਰਸਸ ਬਹੁਤ ਹੋ ਗਏ, ਸਾਰੀ ਦੁਨੀਆ 'ਚ ਦਿਖਾਈ ਜਾਂਦੀ ਆ, ਤੇ ਪਲੱਸ ਜਿਹੜਾ ਕਬੱਡੀ ਕੈਨੇਡਾ ਕੱਪ ਆ, ਉਹ ਤੇ 9-10 ਹਜ਼ਾਰ ਹੋ ਜਾਂਦਾ।
ਜੀ। ਜੀ, ਉਹ ਵੀ ਬਹੁਤ ਜੀ। ਹੂੰ।
ਜਿੰਨੀ ਕੁ ਆਪਣੀ ਕਮਿਊਨਿਟੀ ਆ, ਉਹਦੇ ਐਵਰੇਜ ਹਿਸਾਬ ਦੇ ਨਾਲ 60-70% ਟਰਨ ਆਊਟ ਹੈਗੀ ਆ, ਠੀਕ ਹੈ ਨਾ ਜੀ।
ਓਕੇ। ਜੀ।
ਉਨੇ ਕੁ ਹੁੰਦੀ ਆ ਸਾਰਿਆਂ ਸਪੋਰਟਸਾਂ ਦੇ ਵਿੱਚ। ਜੇ ਆਪਾਂ ਕਹੀਏ ਵੀ ਉੱਥੇ ਸਟੇਡੀਅਮ ਦੇ ਵਿੱਚ 15-20 ਹਜ਼ਾਰ ਹੋ ਜਾਵੇ, ਉਹ ਜਿਹੜੀ ਪੰਜਾਬ ਦੇ ਵਿੱਚ ਜਿਹੜੇ ਕੱਪ ਹੋਏ ਸੀਗੇ ਉੱਥੇ ਹੋਣ ਲੱਗ ਪਏ ਸੀ।
ਹੂੰ ਹੂੰ। ਉੱਥੇ ਹੋਣ ਲੱਗ ਗਏ, ਹਾਂਜੀ।
ਜਿੰਨਾ ਚਿਰ ਇਹਨਾਂ ਨੂੰ ਗੌਰਮੈਂਟ, ਪੰਜਾਬ ਗੌਰਮੈਂਟ ਜਾਂ ਨਹੀਂ ਕਰਦੀ ਨਾ ਹੈਂਡਲ, ਉਹਨਾਂ ਚਿਰ ਨਹੀਂ ਗੱਲ ਬਣਨੀ, ਕੋਈ ਮੰਨੇ ਚਾਹੇ ਨਾ ਮੰਨੇ।
ਜੀ। ਹੂੰ।
ਅਸੀਂ ਤਾਂ ਇੱਕ ਪਾਣੀ ਪਾ ਸਕਦੇ ਹਾਂ, ਅਸਲੀ ਦਾ ਬੂਟਾ ਉਹਨਾਂ ਨੇ ਤਿਆਰ ਕਰਨਾ, ਉਹਨਾਂ ਨੇ ਸਿਸਟਮ ਤਿਆਰ ਕਰਨਾ।
ਉਹਨਾਂ ਨੇ ਤਿਆਰ ਕਰਨਾ।
ਸਾਡਾ ਸਿਸਟਮ ਤਿਆਰ ਕੀਤਾ, ਮੰਨਦੇ ਨਹੀਂ ਹੈਗੇ।
ਹੂੰ ਜੀ।
ਕਈ ਵਾਰ ਜਿਨ੍ਹਾਂ ਨੇ ਟੂਰਨਾਮੈਂਟ ਕਰਾਉਂਦਾ ਉਹੀ ਨਹੀਂ ਮੰਨਦੇ ਹੈਗੇ।
ਜੀ ਹਾਂ, ਅੱਛਾ, ਸਹੀ ਗੱਲ ਹੈ ਜੀ।
ਠੀਕ ਆ, ਜੇ ਆਪਾਂ ਦੂਸਰੇ ਪਿੰਡ ਤੋਂ ਦੂਰ, ਉਹਨਾਂ ਦੇ ਅੱਡ ਰੂਲ ਨੇ, ਦੂਸਰਿਆਂ ਦੇ ਅੱਡ ਰੂਲ ਨੇ।
ਹੂੰ।
ਸੋ ਇਹ ਕਾਫੀ ਪ੍ਰੋਬਲਮ ਨੇ, ਪ੍ਰੋਬਲਮ ਤਾਂ ਹੀ ਹੱਲ ਹੋਣੀ ਹੈ ਜੇ ਇਹਨਾਂ ਨੂੰ ਕੋਈ ਗੌਰਮੈਂਟ ਲੈਵਲ ਤੇ ਹੋਵੇ ਜੀ।
ਜੀ, ਜਿਵੇਂ ਅੱਗੇ ਪਿੱਛੇ ਜੇ ਸੁਖਬੀਰ ਸਿੰਘ ਬਾਦਲ ਜੀ ਨੇ 2010 ਚ ਕਰਾਇਆ ਸੀਗਾ ਹਨਾ?
ਹਾਂਜੀ, ਅਸੀਂ ਹਾਂਜੀ, ਅਸੀਂ ਲੈ ਕੇ ਗਏ ਸੀ ਕਿੰਨੀ ਟੀਮ ਕੈਨੇਡਾ ਤੋਂ, ਮੈਨੂੰ ਮਾਣ ਮਿਲਿਆ ਸੀਗਾ ਕੋਚ ਦਾ।
ਅਕਾਲੀ ਗਵਰਨਮੈਂਟ ਨੇ ਕਰਾਇਆ ਸੀ ਉਦੋਂ। ਜੀ।
That was very good.
ਹੂੰ।
ਉੱਥੇ ਕੋਈ ਪ੍ਰੋਸੀਜਰ ਸੀਗਾ, ਉਹਨੂੰ ਫਾਲੋ ਕੀਤਾ ਜਾਂਦਾ ਸੀਗਾ, ਕੰਟਰੀ ਵਾਈਜ਼ ਕੰਟਰੀ ਸੀਗੇ।
ਜੀ। ਜੀ।
ਤੇ ਹੁਣ ਜਿਹੜੀ ਹੈਗੀ ਆ ਫੇਰ ਹੀ ਡਨ ਗੁੱਡ ਜੌਬ। ਜਦੋਂ ਆਪਾਂ ਕਬੱਡੀ ਦੀ ਗੱਲ ਕਰਦੇ ਹਾਂ ਨਾ, ਮੇਰੇ ਹਿਸਾਬ ਨਾਲ ਉਹਨਾਂ ਨੇ ਬਹੁਤ ਵਧੀਆ ਕੀਤਾ ਕਬੱਡੀ ਲਈ।
ਹੂੰ। ਬਹੁਤ ਵਧੀਆ ਕੀਤਾ ਸੀ ਉਦੋਂ, ਹਾਂਜੀ।
ਹਾਂਜੀ
ਹੂੰ। ਉਦੋਂ ਪਲੇਅਰਾਂ ਨੂੰ ਜੋਬਾਂ ਵੀ ਦਿੱਤੀਆਂ ਉਹਨਾਂ ਨੇ, ਹਨਾ?
ਜੀ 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 ਜੀ, ਬਿਲਕੁਲ।
ਤੇ ਬਹੁਤ ਵਧੀਆ ਸਿਸਟਮ ਸੀ ਉਹਨਾਂ ਦਾ।
ਹਾਂਜੀ ਹਾਂਜੀ,
ਪਰ ਗਾਂਹ ਦੂਜੀਆਂ ਸਰਕਾਰਾਂ ਕੰਟੀਨਿਊ ਨਹੀਂ ਕਰ ਸਕੀਆਂ।
ਨਹੀਂ ਕਰਦੇ। ਪਤਾ ਹੀ ਗੱਲ ਆ ਜੀ, ਜਿੱਦਾਂ ਕਹਿੰਦਾ ਬ੍ਰਿਜ ਬਣਾਉਣ ਲੱਗਿਆ ਮੈਂ ਤੇ ਦੂਸਰੀ ਆ ਜਾਂਦੀ ਆ।
ਹੂੰ।
ਯਾਨੀ ਜੇ ਕੋਈ ਗੌਰਮੈਂਟ ਵਧੀਆ ਕੰਮ ਕਰਦੀ ਆ, ਉਹ ਵਧੀਆ ਕੰਮ ਨੂੰ ਗਾਹਾਂ ਲਿਫਟ ਦੇਣਾ ਚਾਹੀਦਾ, ਨਾ ਕਿ ਉਹਨੂੰ ਤੋੜ ਕੇ ਝੋਲੇ 'ਚ ਪਾ ਦੇਣਾ ਚਾਹੀਦਾ ਹੈਗਾ।
ਦੇਣਾ ਚਾਹੀਦਾ, ਹਾਂਜੀ। ਹੂੰ ਜੀ।
ਇਹ ਸਾਡਾ ਥੋੜਾ ਜਿਹਾ ਉੱਥੇ ਹੈਗੀ ਪ੍ਰੋਬਲਮ, ਈਗੋ ਪ੍ਰੋਬਲਮ ਆ, ਜਾਂ ਸਾਡੇ ਸਿਸਟਮ ਨੂੰ ਅਡਾਪਟ ਨਹੀਂ ਕਰਦੇ, ਚਾਹੀਦਾ ਨਹੀਂ ਹੈਗਾ।
ਜੀ। ਚਾਹੀਦਾ ਨਹੀਂ ਹੈ, ਹਾਂਜੀ। ਅੱਛਾ, ਉੱਥੇ ਜਿਹੜਾ ਹੁਣ ਰਾਤ ਨੂੰ ਵੀ ਟੂਰਨਾਮੈਂਟ 2-2 ਵੱਜ ਜਾਂਦੇ ਆ, ਉਹ ਪਲੇਅਰਾਂ ਲਈ ਹਾਰਡ ਨਹੀਂ ਉੱਥੇ?
ਦੇਖੋ ਜੀ, ਬਹੁਤ ਜਿਹੜਾ ਰੁਝਾਨ ਆ, ਅਸੀਂ ਵੀ ਉੱਥੇ ਵੀ ਖੇਡਦੇ ਨਾ, ਰੁਝਾਨ ਥੋੜਾ ਜਿਹਾ ਫਰਕ ਪੈ ਗਿਆ, ਕਿਉਂਕਿ ਜਿਹੜਾ ਟੂਰਨਾਮੈਂਟ ਡੇ ਟਾਈਮ ਆ, ਰਾਤ ਨੂੰ এনवायरमेंਟ ਤੇ ਡੇ ਟਾਈਮ ਦੀ এনवायरमेंਟ ਬਹੁਤ ਆ।
ਹੂੰ। ਜੀ।
ਦਿਨ ਰਾਤ ਰੱਬ ਨੇ ਐਵੇਂ ਨਹੀਂ ਬਣਾਇਆ, ਇਹ ਕੋਈ ਸਿਸਟਮ ਹੀ ਬਣਾਇਆ ਸੀਗਾ।
ਐਵੇਂ ਨਹੀਂ ਜੀ।
ਉੱਦਾਂ ਠੀਕ ਆ, ਕਿਤੇ ਸਟੇਡੀਅਮ ਦੇ ਵਿੱਚ ਟੂਰਨਾਮੈਂਟ ਇੱਕ ਮੈਚ ਹੈਗਾ, ਤੁਸੀਂ ਰਾਤ ਨੂੰ ਰੱਖ ਲਿਆ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਜਿਹੜੀ ਪਿੰਡ ਦੇ ਜਾਨਵਰ ਨੇ ਜਾਂ এনवायरमेंਟ ਆ, ਰਾਤ ਨੂੰ ਜਾਨਵਰਾਂ ਨੇ ਸੌਣਾ ਵਿਚਾਰਿਆਂ ਨੇ ਦਰਖਤਾਂ ਦੇ ਵਿੱਚ, ਉਹਨਾਂ ਦੇ ਬੱਚਿਆਂ ਨੇ ਸੌਣਾ ਵਾ, ਉਹ ਤਾਂ ਸਪੀਕਰ ਇੰਨੇ ਲਾਊਡ ਹੁੰਦੇ ਆ, ਮੇਰਾ ਖਿਆਲ ਆ ਸਾਰਾ ਪਿੰਡ ਹੀ ਨਹੀਂ ਸੌ ਸਕਦਾ ਹੈਗਾ।
ਰੱਖ, ਹਾਂਜੀ। ਹੂੰ। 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 ਸਾਰਾ ਪਿੰਡ ਹੀ ਨਹੀਂ ਸੌਂ ਸਕਦਾ ਜੀ।
ਠੀਕ ਆ, ਉਹ এনवायरमेंਟ ਲਈ ਬਾਹਲਾ ਵਧੀਆ ਨਹੀਂ ਹੈਗਾ ਫੋਰ ਫਿਊਚਰ ਲਈ।
ਹੂੰ, ਬੜਾ ਵਧੀਆ ਨਹੀਂ ਉਹ। ਹੂੰ।
ਪਰ ਅੱਗੇ ਫਿਰ ਐਟ the and ਜੇ ਗੌਰਮੈਂਟ ਕੁਛ ਕਰੂ ਤਾਂ ਹੀ ਠੀਕ ਹੋਊਗਾ ਜੀ।
ਹੂੰ। ਤੇ ਉੱਥੇ ਪਲੇਅਰਾਂ ਦੀ ਕੋਈ ਸੇਫਟੀ ਵੀ ਹੈ ਨਹੀਂ ਹੁਣ, ਜਿਵੇਂ ਸੰਦੀਪ ਨਾਲ ਵੀ ਘਟਨਾ ਵਾਪਰੀ, ਬਹੁਤ ਮਾੜੀ ਘਟਨਾ ਸੀ ਉਹ।
ਦੇਖੋ ਜੀ, ਸੰਦੀਪ ਨਾ ਹੋਇਆ ਨਾ, ਸਾਨੂੰ ਉਹਨੇ ਪਿਛਲੇ 20-21 ਸਾਲਾਂ ਦੇ ਵਿੱਚ ਕਬੱਡੀ ਲਈ ਐਂਟਰਟੇਨਮੈਂਟ ਦਿੱਤਾ।
ਜੀ।
ਮੈਟਰੋ ਪੰਜਾਬੀ ਸਪੋਰਟਸ ਕਲੱਬ ਨਾਲ ਪਿਛਲੇ 18 ਤੋਂ ਜੁੜਿਆ ਸੀਗਾ, ਪਰ ਜਦੋਂ ਅਸੀਂ ਉਹਦੇ ਨਾਲ ਵਰਤਿਆ ਵਾ, ਕਿ ਅਸੀਂ ਜਾਣਦੇ ਤਾਂ ਪਹਿਲਾਂ ਦੇ ਹਾਂ, ਪਰ ਬੜਾ ਉਹਦੀ ਸੋਚ ਬਹੁਤ ਵਧੀਆ ਸੀਗੀ ਕਬੱਡੀ ਲਈ।
ਹੂੰ। ਹੂੰ। ਜੀ। ਜੀ।
ਪਰ ਜੋ ਕੁਛ ਉਹਦੇ ਨਾਲ ਹੋਇਆ, ਅਸੀਂ ਇਹੀ ਅਪੀਲ ਕਰਦੇ ਹਾਂ ਗੌਰਮੈਂਟ ਨੂੰ ਵੀ, ਕਬੱਡੀ ਪ੍ਰੇਮੀਆਂ ਨੂੰ ਵੀ, ਵੀ ਉਹਦੀ ਫੈਮਿਲੀ ਨੂੰ ਅਸੀਂ ਜਸਟਿਸ ਦਵਾਈਏ।
ਹੂੰ। ਹੂੰ
ਜਿਹੜੇ ਬੰਦਿਆਂ ਨੇ ਇਹ ਮਾੜਾ ਕੰਮ ਕੀਤਾ ਹੈਗਾ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ, ਕਿਉਂ ਇੱਕ ਕੋਲਡ ਬਲੱਡਡ ਮਰਡਰ, ਆਪਾਂ ਲੜ ਪਈਏ, ਤੁਸੀਂ ਮੈਨੂੰ ਮਾਰ ਦੋ, ਮੈਂ ਤੁਹਾਨੂੰ ਮਾਰਦਾ, ਉਹ ਡਿਫਰੈਂਟ ਸਟੋਰੀ ਆ।
ਜੀ ਜੀ। ਜੀ। ਹੂੰ ਹੂੰ
ਇੱਕ ਉੱਥੇ ਮੈਂ ਖੜਾ ਵਾਂ, ਫੋਟੋ ਖਿਚਾਉਣ ਗਿਆ ਵਾਂ, ਤੁਸੀਂ ਮੇਰੇ ਆ ਕੇ ਸਿਰ 'ਚ ਗੋਲੀ ਮਾਰ ਦਿਓ।
ਜੀ। ਹੂੰ
ਜਿਨ੍ਹਾਂ ਨੇ ਗੋਲੀ ਮਾਰੀ ਉਹ ਵੀ ਪਹਾੜੇ ਦੇ ਸੀਗੇ, ਪਤਾ ਨਹੀਂ ਕਿਹਨੇ ਹਾਇਰ ਕੀਤੇ, ਨਹੀਂ ਹਾਇਰ ਕੀਤੇ ਹੈਗੇ, ਕਿਸੇ ਨੇ ਤਾਂ ਹਾਇਰ ਕੀਤੇ ਹੀ ਹੈ ਨਾ।
ਹੂੰ ਜੀ। ਜੀ। ਕੀਤੀ, ਹਾਂਜੀ।
6 ਫੁੱਟ 2 ਇੰਚ ਦਾ ਜਵਾਕ ਵਿਚਾਰਾ, ਨਿੱਕੇ ਨਿੱਕੇ ਜਵਾਕ ਆ ਉਹਦੇ।
ਹੂੰ
ਵੈਰੀ ਸੈਡ ਸਟੋਰੀ। ਸਾਨੂੰ ਇਹ ਸਾਰਿਆਂ ਨੂੰ as a humanitarian, as a Sikh, as a humanity ਦੇ ਤੌਰ ਤੇ ਸਾਨੂੰ ਉਹਦੀ ਫੈਮਿਲੀ ਦਾ ਤੇ ਉਹਦੇ ਲਈ ਜਸਟਿਸ ਦੀ ਗੱਲ ਹਮੇਸ਼ਾ ਕਰਨੀ ਚਾਹੀਦੀ ਆ, ਜਿੰਨਾ ਚਿਰ ਉਹਨੂੰ ਜਸਟਿਸ ਨਹੀਂ ਮਿਲਦਾ ਉਹਨਾਂ ਫੈਮਿਲੀ ਨੂੰ।
ਹੂੰ ਜੀ। ਬਿਲਕੁਲ। ਨਹੀਂ, ਕਿਉਂਕਿ ਕਬੱਡੀ ਪ੍ਰੇਮੀਆਂ ਨੂੰ ਬਹੁਤ ਧੱਕਾ ਲੱਗਿਆ ਉਦੋਂ ਜਦੋਂ ਖਬਰ ਸੁਣੀ ਨਾ ਇਹ।
ਜੀ ਜੀ
ਹਾਂਜੀ, ਬਹੁਤ ਧੱਕਾ ਲੱਗਿਆ ਕਿਉਂਕਿ ਬੱਚੇ ਛੋਟੇ ਛੋਟੇ ਉਹਨਾਂ ਦੇ।
ਜੀ ਜੀ ਕਿਸੇ ਨਾਲ ਨਹੀਂ ਇਹੋ ਜਿਹੀ ਘਟਨਾ ਹੋਣੀ ਚਾਹੀਦੀ ਹੈਗੀ ਜੀ, ਬਹੁਤ, ਕਿਉਂਕਿ ਇਹ ਸਾਡੇ ਪਲੇਅਰ ਸਾਂਝੇ ਆ, ਸਭ ਦੇ ਸਾਂਝੇ ਆ, ਕਿਉਂਕਿ ਇਹਨਾਂ ਦੀ ਕੋਈ ਬਾਉਂਡਰੀ ਨਹੀਂ ਹੁੰਦੀ।
ਹੂੰ ਹਾਂ, ਬਿਲਕੁਲ ਜੀ। ਹੂੰ ਹੂੰ
ਜਿੱਦਾਂ ਆਪਾਂ ਕਹਿੰਦੇ ਸਿੰਗਰਾਂ ਦੀ ਬਾਉਂਡਰੀ ਨਹੀਂ, ਬੋਲੀ ਦੀ ਬਾਉਂਡਰੀ ਨਹੀਂ, ਜਿਹੜਾ ਸਪੋਰਟਸਮੈਨ ਆ ਇਹਦੀ ਵੀ ਕੋਈ ਬਾਉਂਡਰੀ ਨਹੀਂ।
ਜੀ।
ਸਾਰੇ ਪਲੇਅਰ ਸਾਨੂੰ ਐਂਟਰਟੇਨਮੈਂਟ ਕਰਦੇ ਆ ਤੇ ਸਾਰਿਆਂ ਦੇ ਪਲੇਅਰ।
ਹੂੰ ਬਿਲਕੁਲ ਜੀ। ਕਲਾਕਾਰ ਹੋਏ, ਲੇਖਕ ਹੋਏ, ਖੇਡ ਪ੍ਰੇਮੀ ਹੋਏ ਜਾਂ ਖੇਡਣ ਵਾਲੇ ਹੋਏ, ਇਹ ਸਾਰੇ ਜੀ ਹੁੰਦੇ ਤਾਂ ਲੋਕਾਂ ਦੇ ਹੀ ਆ ਇਹ, ਇਹਨਾਂ ਦੀ ਕੋਈ ਬਾਉਂਡਰੀ ਹੁੰਦੀ ਨਹੀਂ, ਹਨਾ।
ਜੀ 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 ਜੀ
ਤੇ ਅੱਛਾ, ਉੱਥੇ ਹੁਣ ਜਿੱਦਾਂ ਹੁਣ ਗੁਰਲਾਲ ਹੈ ਸਰਕਾਰ ਦੇ ਵਿੱਚ ਆ, ਕੋਈ ਕਬੱਡੀ ਵਾਸਤੇ ਚੰਗਾ ਕੰਮ ਕੀਤਾ ਉਹਨਾਂ ਨੇ ਜਾਂ ਉਮੀਦ ਹੈ ਕੋਈ ਉਹਨਾਂ ਤੋਂ?
ਜੀ, ਉਹਨਾਂ ਨੂੰ ਆਪ ਹੀ ਚਾਹੀਦਾ ਜੀ।
ਜੀ।
ਠੀਕ ਹੈ, ਦੇਖੋ ਇੱਕ ਤਾਂ ਹੁੰਦਾ ਨਾ ਵੀ ਮੈਨੂੰ ਪਤਾ ਨਹੀਂ ਕਿਸੇ ਸਿਸਟਮ ਦਾ ਜਾਂ ਕਿਸੇ ਗੇਮ ਦਾ।
ਗੇਮ ਦਾ।
He was one of the number 1 player ਉਹਦੇ ਪ੍ਰਾਈਮ ਟਾਈਮ ਤੇ।
ਬਿਲਕੁਲ। ਜੀ।
ਉਹਨਾਂ ਨੂੰ ਆਪ ਹੀ ਚਾਹੀਦਾ।
ਜੀ।
ਤੁਸੀਂ ਮੇਰਾ ਮਤਲਬ
ਹਾਂਜੀ।
ਜੇ ਉਹਨਾਂ ਨੂੰ ਮੌਕਾ ਦਿੱਤਾ ਵਾ, ਲੋਕਾਂ ਨੇ ਉਹਨਾਂ ਨੂੰ ਚੁਣਿਆ ਵਾ, ਇਹ ਵੀ ਇੱਕ ਪਾਰਟ ਆ ਉਹਦਾ ਵੀ ਮੈਂ ਸਪੋਰਟਸ ਨੂੰ ਕਿੱਦਾਂ ਬੈਟਰ ਕਰਾਂ ਜਿਹੜੀ ਮੈਂ ਸਪੋਰਟਸ ਖੇਡਦਾ।
ਜੀ। ਕਰਾਂ ਖੇਡਦਾ ਰਿਹਾ।
ਬਾਕੀ ਸਾਰੀਆਂ ਸਪੋਰਟਸਾਂ ਗੌਰਮੈਂਟ ਦੇ ਅੰਡਰ ਆ, ਇਹਨੂੰ ਵੀ ਕੁਝ ਗੌਰਮੈਂਟ ਦੇ ਅੰਡਰ ਲਿਆ ਕੇ ਇਹਨੂੰ ਵੀ ਸਿਸਟਮ ਦੇ ਵਿੱਚ ਲਿਆਂਦਾ ਜਾਵੇ।
ਜੀ ਜੀ।
ਹਾਈ ਸਕੂਲਾਂ ਦੇ ਜਿੱਦਾਂ ਅੱਗੇ ਯੂਨੀਵਰਸਿਟੀ, ਇੰਟਰ ਯੂਨੀਵਰਸਿਟੀ ਹੁੰਦੇ, ਇੰਟਰ ਕਾਲਜ ਹੁੰਦੇ ਸੀਗੇ, ਉਹਨਾਂ ਦੇ ਵਿੱਚ ਲਿਆ ਕੇ ਮੁੜ ਕੇ ਪਾ ਜਾ ਸਕਦੀ ਹੈ ਜੀ, ਕੋਈ ਵੱਡੀ ਗੱਲ ਨਹੀਂ ਹੈ।
ਜੀ ਹਾਂ, ਕਾਲਜ ਹੁੰਦੇ ਸੀ। ਜੀ।
ਗੌਰਮੈਂਟ ਕੁਝ ਵੀ ਕਰ ਸਕਦੇ ਆ।
ਹੂੰ ਜੀ ਜੀ, ਕੁਛ ਵੀ ਕਰ ਸਕਦੀ।
ਹਾਂ, ਆਪਾਂ ਤਾਂ ਉਹਨਾਂ ਨੂੰ ਫਾਲੋ ਅਪ ਹੀ ਕਰਨਾ ਜੀ।
ਹਾਂਜੀ ਹਾਂ। ਹੂੰ ਬਿਲਕੁਲ।
ਹਾਂ ਹਾਂ ਹਾਂ, ਜਾਬਾਂ ਬਹੁਤ ਕ੍ਰੀਏਟ ਹੈ, ਕੋਚਸ ਹਾਇਰ ਕੀਤੇ ਜਾ ਸਕਦੇ ਆ ਜੀ, ਠੀਕ ਹੈ ਨਾ, ਹਰ ਇੱਕ ਕਾਲਜ ਦੇ ਵਿੱਚ, ਹਰ ਇੱਕ ਯੂਨੀਵਰਸਿਟੀ ਦੇ ਵਿੱਚ, ਹਰ ਇੱਕ ਹਾਈ ਸਕੂਲ ਦੇ ਵਿੱਚ, ਉਹਦੇ ਨਾਲ ਬਹੁਤ ਵਧੀਆ ਐਂਟਰਟੇਨਮੈਂਟ ਹੋ ਸਕਦੀ ਹੈ ਜੀ।
ਇੱਥੇ ਤਾਂ ਫਾਲੋ ਅਪ ਹੀ ਹੁੰਦਾ, ਕਰਦੇ ਤਾਂ ਉਹੀ ਆ ਸਾਰਾ ਕੁਝ ਉੱਥੇ। ਜੀ। ਹੂੰ ਜੀ ਜੀ। ਹੂੰ ਬਿਲਕੁਲ ਜੀ। ਅੱਛਾ, ਹਾਂਜੀ, ਬਿਲਕੁਲ ਜੀ।
ਅਪੀਲ ਹੀ ਕਰ ਸਕਦੇ ਹਾਂ ਜੀ ਆਪਾਂ ਤਾਂ।
ਅੱਛਾ, ਇੱਥੇ ਹੁਣ ਕਿੰਨੇ ਟੂਰਨਾਮੈਂਟ ਰਹਿ ਗਏ ਬਾਕੀ?
ਇੱਥੇ ਜੀ ਚਾਰ ਟੂਰਨਾਮੈਂਟ ਰਹਿ ਗਏ ਜੀ।
ਓਕੇ ਜੀ।
ਇੱਕ ਤਾਂ 19 ਤਰੀਕ ਨੂੰ GTA ਦਾ ਜੀ, ਤੇ ਫਿਰ ਇੱਕ ਹੈਗਾ ਆਪਣੇ ਬਰੈਂਪਟਨ ਯੂਨਾਈਟਿਡ ਸਪੋਰਟਸ ਕਲੱਬ ਦਾ ਜੀ, ਤੇ ਫਿਰ ਵਿੰਜ਼ਰ ਆ ਜੀ, ਤੇ ਫਿਰ ਮੌਂਟਰੀਅਲ ਯੰਗ ਸਪੋਰਟਸ ਕਲੱਬ ਦਾ।
ਠੀਕ ਹੈ ਜੀ। ਜੀ। ਓਕੇ ਜੀ। ਠੀਕ ਹੈ ਜੀ।
ਉਦੋਂ ਬਾਅਦ ਕਬੱਡੀ ਕੈਨੇਡਾ ਕੱਪ 9 ਅਗਸਤ ਨੂੰ ਆਪਣੇ ਕਿਚਨਰ ਇੰਟਰਨੈਸ਼ਨਲ ਪੰਜਾਬੀ ਸਪੋਰਟਸ ਕਲੱਬ ਕਰਾ ਰਹੀ ਹੈ।
ਓਕੇ ਜੀ। ਅੱਛਾ, ਉਸ ਤੋਂ ਬਾਅਦ ਫਿਰ ਵੈਨਕੂਵਰ ਹੋਣਗੇ?
ਜੀ, ਵੈਨਕੂਵਰ ਸਤੰਬਰ 5 ਨੂੰ ਲਾਸਟ ਟੂਰਨਾਮੈਂਟ ਹੁੰਦਾ ਜੀ।
ਠੀਕ ਹੈ ਜੀ।
ਫਿਰ ਉਦੋਂ ਬਾਅਦ USA ਚਲੇ ਜਾਂਦੇ ਆ।
ਅੱਛਾ ਜੀ।
ਹਾਂਜੀ।
ਅੱਛਾ, ਜਿਹੜੇ ਬਾਈ ਜੀ ਇਹ ਪਲੇਅਰ ਤੁਸੀਂ ਜਿਵੇਂ ਹੁਣ ਮੈਟਰੋ ਵੀ ਕਰਦੀ ਹੈ, ਮੈਟਰੋ 2 ਸਾਲ ਦਾ ਕੰਟਰੈਕਟ ਕਰਦੀ ਹੈ ਪਲੇਅਰ ਨਾਲ ਜਾਂ 3 ਸਾਲ ਦਾ, ਜਾਂ ਕਿੰਨਾ ਕੰਟਰੈਕਟ ਹੁੰਦਾ?
ਜਿਹੜੇ ਪਹਿਲੀ ਵਾਰ ਇੱਥੇ ਆਉਂਦਾ ਉਹਨਾਂ ਦਾ 3 ਸਾਲ ਦਾ ਹੁੰਦਾ ਜੀ।
ਅੱਛਾ ਜੀ।
ਜਿਹੜੇ ਦੂਸਰੇ ਹੁੰਦੇ ਆ ਉਹਨਾਂ ਦਾ ਈਅਰ ਟੂ ਈਅਰ ਹੀ ਹੁੰਦਾ।
ਓਕੇ।
ਜਿਹੜੇ ਤੁਹਾਡੇ ਪਲੇਅਰ ਆ, ਤੁਹਾਨੂੰ ਪਤਾ ਵੀ ਤੁਹਾਡੇ ਵੱਲ ਖੇਡਣੇ ਆ, ਉਹਨਾਂ ਦਾ ਕੋਈ ਕੰਟਰੈਕਟ ਨਹੀਂ ਹੁੰਦਾ।
ਹਾਂਜੀ, ਹਾਂਜੀ
ਉਹਨਾਂ ਤੁਹਾਨੂੰ ਪਤਾ, ਮੈਟਰੋ ਨੂੰ ਵੀ ਪਤਾ ਵੀ ਆਪਣੇ ਵੱਲ ਨਹੀਂ ਖੇਡਣਾ, ਪਲੇਅਰ ਨੂੰ ਵੀ ਪਤਾ ਹੁੰਦਾ।
ਜੀ, ਓਕੇ
ਇਹ ਜੋ ਭਾਈਬੰਦੀ ਜਾਂ ਲਾ ਲਓ ਜਾਂ ਤੁਹਾਡਾ ਇੱਕ ਰਿਸ਼ਤਾ ਬਣ ਜਾਂਦਾ ਪਲੇਅਰਾਂ ਦੇ ਨਾਲ।
ਜੀ,
ਉਹ ਕਹਿੰਦਾ ਮੈਂ ਤਾਂ ਖੇਲਣਾ ਆ, ਤੁਹਾਡੇ 'ਚ ਕਾਹਦੇ ਨਾਲ ਖੇਲਾਂ ਜਿੰਨਾ ਚਿਰ ਮੈਂ ਖੇਲਣਾ।
ਬਿਲਕੁਲ ਜੀ। ਜਿਵੇਂ ਫਿੰਡੀ ਪੱਕਾ ਹੀ ਆ, ਫਿੰਡੀ ਹੋਇਆ ਸੋਨੀ ਸਨੇਤ ਹੋਇਆ ਹਨਾ।
ਜੀ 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 ਜੀ, ਹਾਂ ਹਾਂ ਜੀ, ਹਾਂ
ਹਾਂਜੀ। ਅੱਛਾ, ਸੋਨੀ ਸਨੇਤ ਦਾ ਚੇਤਾ ਆਇਆ, ਸੋਨੀ ਸਨੇਤ ਦੇ ਵੀ ਅੱਜ ਵੀਡੀਓ ਸ਼ੇਅਰ ਕੀਤੀ ਉਹਨਾਂ ਨੇ ਕੁੱਬੇ ਦੇ ਵਿੱਚ ਦੇਵੀ ਦਿਆਲ ਦੇ ਪਿੰਡ ਤੋਂ, ਉਹਨਾਂ ਦੇ ਵੀ ਉੱਥੋਂ ਸਮਾਨ ਚੁਕਾਤਾ, ਪਤਾ ਨਹੀਂ ਪਿੰਡ ਦੇ ਪੰਚਾਇਤ ਨੇ ਵੀ ਕਾਹਤੇ ਉਹਨੇ ਪਲੇਅਰਾਂ ਦਾ ਸਮਾਨ ਚੁਕਾਇਆ ਉੱਥੋਂ ਨਾ।
ਜੀ।
ਇੰਨੀ ਦੇਣ ਆ ਦੇਵੀ ਦਿਆਲ ਜੀ ਦੀ।
ਪਤਾ ਨਹੀਂ ਜੀ, ਮੈਨੂੰ ਵੀ ਜਾਣਕਾਰੀ ਮਿਲੀ ਸੀ ਪਰ ਮੈਂ ਉਹ ਤੇ ਕਮੈਂਟ ਨਹੀਂ ਦੇਣਾ ਕਿਉਂਕਿ ਇਹ ਪਿੰਡ ਤੇ ਉਹਨਾਂ ਬਿਟਵੀਨ, ਜੇ ਉਹ ਆਪਾਂ ਨੂੰ ਕਹਿਣਗੇ ਹੈਲਪ ਕਰਨ ਨੂੰ ਫਿਰ ਤਾਂ ਇਹ ਪਿੰਡ ਵਾਲਿਆਂ ਤੇ ਦੇਵੀ ਦਿਆਲ ਦੀ ਡਾਟਰ ਦੇ ਵਿੱਚ ਆਪਣੇ ਟੂਰਨਾਮੈਂਟ ਤੇ ਵੀ ਆਏ ਸੀਗੇ ਉਹਨਾਂ ਦੀ ਡਾਟਰ।
ਹਾਂਜੀ ਹਾਂਜੀ, ਓਕੇ ਜੀ ਜੀ।
ਤੇ ਮਾੜੀ ਗੱਲ ਆ ਜੀ, ਕੋਈ ਵੀ ਗੱਲ ਆ ਉਹਨੂੰ ਬੈਠ ਕੇ ਸੋਲਵ ਕਰ ਲੈਣੀ।
ਸੁਲਝਾਉਣਾ ਚਾਹੀਦਾ, ਹਾਂ ਸੋਲਵ ਕਰਨਾ ਚਾਹੀਦਾ, ਮਾੜੀ ਗੱਲ ਨਹੀਂ।
ਹਾਂ, ਦੇਵੀ ਦਿਆਲ ਵਜ ਦੇਵੀ ਦਿਆਲ।
ਬੈਸਟ ਬੈਸਟ।
ਜਦੋਂ ਕਬੱਡੀ ਦੀ ਗੱਲ ਕਰਦੇ ਆ ਨਾ, ਹਾਂ, ਇੱਥੇ ਸਾਡੇ ਨਾਲ ਕਾਫੀ ਪ੍ਰੇਮ ਸੀਗਾ ਉਹਦੇ ਨਾਲ।
ਹਾਂਜੀ। ਹੂੰ ਜੀ। ਹੂੰ
He was such a great player, ਕੋਈ ਸ਼ੱਕ ਨਹੀਂ।
ਜੀ। ਹੋਰ ਬਾਈ ਜੀ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹੂੰਗਾ ਜੀ, ਜਿਹੜੀ ਆਪਣੀ ਗੇਮ ਆ ਇਹਨੂੰ ਪਿਆਰ ਕਰੋ ਤੇ ਤੁਹਾਡੇ ਬੱਚੇ ਜੇ ਕੋਈ ਖੇਲਣਾ ਮੰਗਦਾ ਵਾ, ਪ੍ਰੈਕਟਿਸ ਕਰਨਾ ਮੰਗਦਾ, ਅਸੀਂ ਟਿਊਜ਼ਡੇ ਥਰਸਡੇ 415 ਗ੍ਰੇਟ ਲੇਕ ਸਕੂਲ ਦੇ ਮਗਰ ਸੈਂਡਲਵੁੱਡ ਤੇ ਡਿਕਸੀ ਦੇ ਕਾਰਨਰ ਦੇ ਵਿੱਚ 6 ਤੋਂ 8 ਕਰਦੇ ਹੁੰਦੇ ਆ।
ਜੀ। ਹੂੰ ਜੀ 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 ਜੀ।
ਤੇ ਕਿਸੇ ਨੇ ਵੀ ਊਂ ਵੀ ਆਪਦੀ ਬਾਡੀ ਠੀਕ ਰੱਖਣ ਲਈ ਮਿਹਨਤ ਕਰਨੀ ਆ, ਉਹ ਵੀ ਇੱਥੇ ਆ ਸਕਦਾ ਜੀ।
ਜੀ। ਹੂੰ ਠੀਕ ਹੈ ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।
thank you ਜੀ, ਬਹੁਤ ਬਹੁਤ ਟਾਈਮ ਦਿੱਤਾ ਤੁਸੀਂ।
ਸਤਿ ਸ੍ਰੀ ਅਕਾਲ।
ਬਹੁਤ ਟਾਈਮ ਤੇ ਮਿਲਦੇ ਸੀਗੇ ਤੁਹਾਨੂੰ, ਅੱਜ ਮਿਲਦੇ ਆ, ਕੱਲ ਮਿਲਦੇ ਆ, ਮਹੀਨਾ ਹੋ ਗਿਆ ਜੀ।
Thank you sir, thank you sir.
Thank you, ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।